ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਦੇਖੋ, ਇਹ ਕਹਿੰਦੀ ਹੈ, ਪਹਿਲਾਂ ਇਹਨਾਂ ਨੂੰ ਅਸੀਂ ਵੇਖਿਆ ਸੀ ਸ਼ੇਰੂ ਦੇ ਘਰ 8 ਚ, ਹੁਣ ਇਹ 7 ਚ ਬੈਠੇ ਆ। ਇਹ ਕਿਸ ਮਤਲਬ ਲਈ ਬੈਠੇ ਆ ਹੈ?
ਸੋ ਦੇਖੋ, ਇਹਦਾ ਘਰ ਨਹੀਂ ਹੈਗਾ, ਇਹ ਬਾਹਰੋਂ ਆਏ ਨੇ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ ਚਾਹੁੰਦਾ ਸੰਗਤ ਨੂੰ ਕਿ ਆ ਇੱਥੇ ਜਿਹੜਾ ਆ ਦੇਖੋ, ਆ ਨੋਟ ਹੈ ਜਿਹੜਾ ਸੜਿਆ ਹੋਇਆ ਹੈ, ਨਾਲ ਆ ਜਿਹੜਾ ਮੇਰੇ ਖਿਆਲ ਇਹ ਪਿਆ ਹੈ। ਹੁਣ ਤੁਸੀਂ ਦੱਸੋ, ਇਹ ਕਿਸ ਚੀਜ਼ ਦੀ ਨਿਸ਼ਾਨੀ ਹੈ ਕਿ ਇੱਥੇ ਕਿਸ ਚੀਜ਼ ਦਾ ਸੇਵਨ ਹੋ ਸਕਦਾ ਹੈ? ਸੋ ਤੁਸੀਂ ਦੇਖੋ, ਹਾਂਜੀ ਹਾਂਜੀ, ਆਹ ਦੇਖੋ, ਆ ਪੰਨੀ ਪਈ ਹੈ ਤੇ ਆ ਇੱਥੇ ਟੀਕਾ ਵੀ ਪਿਆ ਹੈ। ਹਾਂਜੀ ਹਾਂਜੀ, ਚਲੋ ਆ ਪੰਨੀ ਪਈ ਹੈ ਭਾਜੀ, ਉਹ ਸ਼ੂਗਰ ਦਾ ਹੈ, ਪਰ ਆਹ ਕੀ ਚੀਜ਼ ਹੈ? ਇਹ ਕਿਹੜੀ ਖੁਸ਼ੀ ਵਿੱਚ ਹੈ ਜਿਹੜਾ ਇਹ ਨੋਟ ਸਾੜ ਕੇ ਇੱਥੇ ਰੱਖਿਆ ਗਿਆ ਹੈ? ਸ਼ੂਗਰ ਦਾ ਹੋ ਸਕਦਾ ਹੈ, ਪਰ ਆ ਜਿਹੜੀ ਚੀਜ਼ ਦਿਖਾਈ ਹੈ ਮੁਹੱਲੇ ਵਾਲਿਆਂ ਨੂੰ, ਇਲਾਕੇ ਵਾਲਿਆਂ ਨੂੰ ਹੈ ਕਿ ਤੁਸੀਂ ਦੱਸੋ।
ਆ ਜਾਓ ਆਂਟੀ। ਆਲੋ ਭਾਜੀ, ਜਿਹੜਾ ਘਰੇ ਆਈਓ।
ਸੋ ਇਲਾਕਾ ਵਾਲਿਆਂ ਨੂੰ ਇਤਰਾਜ਼ ਹੈ ਕਿ ਇਹ ਜਿਹੜੀ ਬੱਚੀ ਹੈ, ਇੱਥੇ ਗਲਤ ਚੀਜ਼ਾਂ ਦਾ ਸੇਵਨ ਹੋ ਰਿਹਾ ਹੈ ਇੱਥੇ। ਹਾਂਜੀ, ਚਿੱਟੇ ਵਰਗੇ ਨਸ਼ੇ ਦਾ ਸੇਵਨ ਹੋ ਰਿਹਾ ਹੈ। ਇਹ ਬੱਚਾ ਆ ਦੇਖੋ, ਤੁਸੀਂ ਦੇਖ ਰਹੇ ਹੋ। ਮੈਂ ਫੇਰ ਦਿਖਾਣਾ ਚਾਹਾਂਗਾ ਕਿ ਆ ਜਿਹੜਾ ਨੋਟ ਹੈ, ਇਹ ਕਿਸ ਚੀਜ਼ 'ਚ ਇਦਾਂ ਵਰਤੋਂ ਕੀਤਾ ਜਾਂਦਾ ਹੈ। ਨਾਲ ਲਾਈਟਰ ਪਿਆ ਹੈ, ਲਾਈਟਰ, ਔਰ ਇਹ ਆ ਪੇਪਰ ਵੀ ਪਿਆ ਹੈ, ਪੇਪਰ ਤੁਹਾਨੂੰ ਦਿਖਾ ਰਹੇ ਆ।
ਇੱਧਰ ਜੀ, ਇੱਧਰ ਇੱਧਰ ਕਰੋ ਜਰਾ।
ਹਾਂਜੀ ਭਾਈ।
ਜਿਹਦੇ ਘਰ ਬੈਠਾ ਉਹਦੇ ਘਰ ਅੱਗੇ ਉੱਜੜੇ ਪਿਆ ਵਿਚਾਰੇ ਦਾ।
ਇਹ ਤੁਹਾਡੀ ਬੇਟਾ ਕੀ ਲੱਗਦੀ ਹੈ ਜਿਹੜੀ ਬੈਠੀ ਹੈ? ਰਿਸ਼ਤੇਦਾਰ ਹੈ? ਨਹੀਂ ਕੁਛ ਲੱਗਦੀ, ਫਿਰ ਇਹਨੂੰ ਕਿਉਂ ਭਲਾ ਬਿਠਾਇਆ ਹੋਇਆ? ਕਿਸ ਮਤਲਬ ਤੇ ਬਿਠਾਇਆ?
ਬਹਾਨ ਦੇ ਕਾਬਲ ਹੈਗੀ ਤੇ ਇਹਨੂੰ ਕਾਣੇ ਨੂੰ ਵੀ ਪਤਾ ਹੈ, ਬਹਾਨ ਦੇ ਕਾਬਲ ਹੈਗੀ ਇਹ। ਦੱਸ ਮੈਨੂੰ, ਇਹ ਕਿਹੜੇ ਪਾਸੇ ਰਿਸ਼ਤੇ ਲੱਗਦੀ? ਆਹੋ, ਇਹਨੇ ਕੱਲ ਮੁੰਡੇ ਸਾਡੇ ਮੁੰਡੇ
ਉਹਦਾ ਘਰ ਤੇ ਅੱਗੇ ਉਜੜਿਆ ਏ। ਅਸੀਂ ਮਹੱਲੇ ਦੇ ਨਿਵਾਸੀ ਆ, ਅਸੀਂ ਬਹੁਤ ਬਰਦਾਸ਼ਤ ਇੱਥੇ ਕਰ ਚੁੱਕੇ ਹਾਂ। ਹਾਂ, ਅਸੀਂ ਬਰਦਾਸ਼ਤ ਕਰਦੇ ਆ। ਇਹ ਲੇਡੀਜ਼ ਨੂੰ ਪਹਿਲਾਂ ਮੈਂ ਸ਼ੇਰੂ ਘਰ ਵੀ ਵੇਖ ਕੇ ਆਈ ਆ ਔਰ ਇਸ ਤੋਂ ਬਾਅਦ ਆ ਇੱਧਰ ਬੈਠੀ ਹੋਈ ਆ। ਇਹ ਕਿਸ ਮਤਲਬ ਲਈ ਬੈਠੀ ਹੋਈ ਆ? ਲੇਡੀਜ਼ ਦਾ ਇੱਕ ਮਿੰਟ ਨਹੀਂਗਾ ਘਰੋਂ ਨਿਕਲਣਾ ਹੁੰਦਾ। ਇਹ ਲੇਡੀਜ਼ ਕਿਵੇਂ ਨਿਕਲੀ ਆ?
ਉਹ ਕਿੱਥੇ ਮੁੰਡਾ ਕਿੱਥੇ ਆ?
ਨਹੀਂ, ਜਿਹੜੇ ਇਹ ਲੈ ਕੇ ਆਏ ਆ, ਇਹ ਪੀਂਦੇ ਨਹੀਂ?
ਅਸੀਂ ਤੇ
ਨਹੀਂ, ਉਹ ਤਾਂ ਪੀਂਦੇ ਆ। ਅਸੀਂ ਉਹਨਾਂ ਦੀਆਂ ਮਾਵਾਂ ਉਹਨਾਂ ਪਿੱਛੇ ਬਰਬਾਦ ਹੋਈਆਂ ਪਈਆਂ ਆ, ਬੱਚਿਆਂ ਪਿੱਛੇ ਬਰਬਾਦ ਹੋਈਆਂ। ਸਾਡੇ ਚੌਂਕੀ ਇੰਚਾਰਜ ਤੱਕ, ਐਲਐਮਏ ਤੱਕ ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਆਹ ਬੀਬੀਆਂ ਸਾਰੀਆਂ ਸਾਡੇ ਨਾਲ ਖੜੀਆਂ ਨੇ। ਬੀਬੀਆਂ ਬੇਨਤੀ ਕਰਦੀ ਸਾਡੇ
ਨਹੀਂ ਘਰ ਵਾਲੇ ਘਰੇ ਨਹੀਂ ਵੜਨ ਦਾ ਮਤਲਬ ਹੀ ਨਹੀਂ।
ਹਾਂ, ਮਹੱਲਾ
ਬਣਾਓ ਜੀ, ਦੱਸੋ ਜੀ।
ਨਹੀਂ, ਤੂੰ ਕੀ ਲੱਗਦੀ ਹੈ ਸਾਨੂੰ? ਘਰ ਦੇ ਸਾਰੇ ਜਾਣਦੇ ਆ।
ਹੈ ਰਿਸ਼ਤੇਦਾਰ।
ਭਾਜੀ ਦੇ ਘਰੇ ਮੈਂ ਬੈਠੀ ਹੋਈ।
ਮੰਗੇ ਦੇ
ਸੋ ਅਸੀਂ ਇੱਥੇ ਸਿੱਧੇ ਰੱਖ ਅਸੀਂ ਖੜੇ ਹਾਂ ਜੀ ਵਾਰਡ ਨੰਬਰ 52, ਗਲੀ ਨੰਬਰ 7 'ਚ। ਇੱਕ ਸਾਡੀ ਆ ਭੈਣ ਹੈ।
ਮੰਗੇ ਨੂੰ ਕੋਈ ਦੁੱਖ ਤਕਲੀਫ ਹੋਵੇ, ਅਸੀਂ ਖੜੇ ਆ।
ਸੋ ਸੰਗਤ ਵੱਲੋਂ ਹੁਕਮ ਆਇਆ ਸੀ, ਅਸੀਂ ਖੜੇ ਹਾਂ। ਦੇਖ ਰਹੇ ਹੋ ਤੁਸੀਂ, ਇਹ ਇੱਥੇ ਕੁਝ ਨਸ਼ੇ ਦਾ ਸੇਵਨ ਕਰ ਰਹੀ ਹੈ, ਜੋ ਕਿ ਇਲਾਕਾ ਨਿਵਾਸੀਆਂ ਨੇ ਇਤਰਾਜ਼ ਜਤਾਇਆ ਹੈ।
ਥੋੜੀ ਖੜੇ ਆ ਅਸੀਂ।
ਸੋ ਬਹੁਤ ਮਾੜੀ ਗੱਲ ਹੈ ਕਿ ਸ਼ਾਇਦ ਇਹ ਉਮਰ ਤੋਂ ਵੀ ਬਹੁਤ ਘੱਟ ਲੱਗ ਰਹੀ ਹੈ ਗੁੜੀਆ, ਪਰ ਦੇਖੋ ਇਹ ਜਿਹੜਾ ਆਹ ਦੇਖੋ ਜੀ, ਇੱਧਰ ਇੱਧਰ ਦਿਖਾਓ ਜੀ।
ਆ ਟੀਕੇ ਨਿਕਲੇ।
ਆ ਇੱਥੇ ਕੁਝ ਟੀਕੇ, ਦਵਾਈਆਂ ਜਾਂ ਕਿਸ ਤਰ੍ਹਾਂ ਹੈ?
ਨਿਸ਼ਾਨ, ਇੱਕ ਵੀ ਨਿਸ਼ਾਨ ਤੁਹਾਨੂੰ ਦਿਖ ਗਿਆ ਨਾ, ਇੱਕ ਵੀ ਨਿਸ਼ਾਨ, ਮੈਂ ਤੁਹਾਡੀ
ਬੇਟਾ, ਇਹ ਤਾਂ ਸਬੂਤ
ਸੋ ਅੱਜ ਮਨਜੀਤ ਨਗਰ 7 ਨੰਬਰ ਗਲੀ ਵਿਖੇ ਅੱਜ ਸਾਰੇ ਇਲਾਕੇ 'ਚ ਇੱਕ ਜਾਗਰੂਕਤਾ ਮੁਹਿੰਮ ਹੈ। ਲੋਕਾਂ ਨੂੰ ਇਤਰਾਜ਼ ਹੈ, ਸਾਡੀ ਮਾਤਾਵਾਂ ਭੈਣਾਂ ਸਾਰਿਆਂ ਨੂੰ ਇਤਰਾਜ਼ ਹੈ ਕਿ ਇਹ ਇਸ ਤਰ੍ਹਾਂ ਬੱਚੇ ਆ ਕੇ ਇੱਥੇ ਕਿਉਂ ਖਿਲਵਾੜ ਕਰ ਰਹੇ ਆਪਣੀ ਜ਼ਿੰਦਗੀਆਂ ਨਾਲ। ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਨਾਂ ਤੇ ਕਾਰਵਾਈ ਕਰਕੇ ਠੱਲ ਪਾਈ ਜਾਏ।
ਕੱਲ ਦੇ ਮੁੰਡੇ ਬੜੇ
ਇਹ ਜਿਹੜਾ ਚਿੱਟੇ ਦਾ ਦੌਰ ਚੱਲ ਰਿਹਾ ਹੈ, ਚਿੱਟੇ ਦੇ ਦੌਰ ਨੂੰ ਠੱਲ ਪਾਈ ਜਾਏ ਤਾਂ ਕਿ ਜਿਹੜੀਆਂ ਜ਼ਿੰਦਗੀਆਂ ਬਰਬਾਦ
ਨੰਬਰ 5 ਤੋਂ ਜਿਹੜਾ ਪੁਲਿਸ ਨੇ ਹਿਰਾਸਤ ਵਿੱਚ ਲਿਆ। ਦੱਸਦੀ ਹੈ ਕਿ ਇੱਕ ਮਿੰਟ ਸਰ, ਪਲੀਜ਼, ਇੱਕ ਮਿੰਟ ਬ੍ਰਦਰ, ਪਲੀਜ਼ ਯਾਰ, ਓਨਲੀ 1 ਮਿੰਟ ਸਰ, ਇੱਕ ਮਿੰਟ ਯਾਰ, ਰੁਕ ਜਾਓ। ਸਰ, ਆਜ ਕੌਣ ਹੈ, ਕਿੱਥੋਂ ਲੈ ਕੇ ਆਏ?
ਇਹ ਸਰ ਮਨਜੀਤ ਨਗਰ ਤੋਂ ਲਿਆਂਦੇ ਸੀਗੇ ਜੀ।
ਜੀ।
ਤੇ ਇਹ ਲੇਡੀਜ਼ ਤੇ ਪਰਚਾ ਦਿੱਤਾ ਵਾ।
ਜੀ।
ਪਿੰਦੀ ਦਾ।
ਕਿਸ ਚੀਜ਼ ਦਾ?
ਚਿੱਟਾ ਪਿੰਦੀ ਦਾ।
ਜੀ, ਤੇ ਕਿੱਥੋਂ ਪ੍ਰੋਵਾਈਡ ਹੋਇਆ ਹੈ?
ਇਹ ਸਰ ਵਾਲੇ ਪੁੱਛ ਗਿੱਛ ਕਰ ਰਹੇ ਨੇ ਆਪਣੇ ਇੰਚਾਰਜ ਸਾਹਿਬ, ਬਾਕੀ ਉਹ ਦੇਣਗੇ।
ਥਾਣਾ ਕਿਹੜਾ ਲੱਗਦਾ ਸਰ?
ਡਿਵੀਜ਼ਨ 5 ਜੀ।
ਠੀਕ ਹੈ ਸਰ, ਕਿੰਨੇ ਜਣੇ ਬਰਾਮਦ?
ਨਹੀਂ, ਬਰਾਮਦ ਨਹੀਂ ਸਰ, ਇਕੱਲੀ ਲੇਡੀਜ਼ ਆ। ਇਹ ਅਵਾਰਾਗਰਦੀ ਤੇ ਦਿੱਤਾ ਇਹਨਾਂ ਦਾ ਦੋਨਾਂ ਦੇ। ਇਹ ਬੱਸ ਸਟੈਂਡ ਅਵਾਰਾਗਰਦੀ ਕਰ ਰਹੇ ਸੀ ਰਾਤ, ਇਹਨਾਂ ਦੋਨਾਂ ਤੇ ਕਲੰਦਰਾ ਦਿੱਤਾ ਤੇ ਇਹਦੇ ਤੇ FIR ਦਰਜ ਹੋਈ ਹੈ।
ਲੇਡੀਜ਼ ਵੱਲੋਂ ਕੋਈ ਚਿੱਟਾ ਬਰਾਮਦ ਹੋਇਆ ਕੋਈ?
ਨਹੀਂ ਸਰ, ਪਿੰਦੀ ਦਾ ਜੀ।
ਸਿਰਫ ਹਿੰਦੀ ਮੈਡੀਕਲ ਚ ਹੀ ਸ਼ੋ ਹੋਇਆ।
ਜੀ।
ਓਕੇ।
ਸੋਚਣ, ਕਿਉਂਕਿ ਇਹ ਜ਼ਿੰਦਗੀਆਂ ਦਾ ਸਵਾਲ ਹੈ, ਬੱਚਿਆਂ ਦੀ ਜ਼ਿੰਦਗੀਆਂ ਦਾ, ਸਾਡੇ ਆਪਣੇ ਪਰਿਵਾਰਾਂ ਦੀ ਜ਼ਿੰਦਗੀਆਂ ਦਾ ਸਵਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ, ਕੀ ਹਾਲ? ਸਤਿ ਸ਼੍ਰੀ ਅਕਾਲ। ਆ ਦੇਖੋ, ਪੁਲਿਸ ਪ੍ਰਸ਼ਾਸਨ ਆ ਚੁੱਕਾ ਹੈ, ਮੁਹੱਲੇ ਵਾਲਿਆਂ ਨੇ ਏਕਾ ਕਰ ਚੁੱਕੇ ਹੈ ਵੀ ਚਿੱਟੇ ਦੇ ਖਿਲਾਫ ਹੈ ਜਿਹੜੀ ਲੜਾਈ ਹੈ ਜਾਰੀ ਰਹੂਗੀ। ਆ ਬੱਚੇ ਇੱਥੇ ਸਮਾਨ ਸਮੂਨ ਲੈਣ ਆਇਆ ਸੀਗਾ, ਚਿੱਟੇ ਦੀ ਮੰਗ ਕਰ ਰਿਹਾ ਸੀਗਾ।
ਇਹਨੂੰ ਫੜਾ ਦੇ।
ਆ ਪੁਲਿਸ ਪ੍ਰਸ਼ਾਸਨ ਆ ਗਿਆ ਬੇਟਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖੜਾ ਹਾਂ ਵਾਰਡ ਨੰਬਰ 52, ਜੋ ਕਿ ਚੌਂਕੀ ਬੱਸ ਸਟੈਂਡ। ਸੋ ਅੱਜ ਅਸੀਂ ਸਾਰੇ ਚੌਂਕੀ ਇੰਚਾਰਜ ਸਾਹਿਬ ਕੋਲੇ, ਬੱਸ ਸਟੈਂਡ ਚੌਂਕੀ ਇੰਚਾਰਜ ਸਾਹਿਬ ਕੋਲੇ ਬੇਨਤੀ ਲੈ ਕੇ ਆਏ ਹਾਂ ਕਿ ਇੱਕ ਚਿੱਟੇ ਦੀ ਬਹੁਤ ਭਰਮਾਰ ਚੱਲ ਰਹੀ ਹੈ ਇਲਾਕਾ ਮਨਜੀਤ ਨਗਰ, ਜੋ ਕਿ ਇੱਕ ਬਹੁਤ ਹੀ ਨਰਕ ਪਿਆ ਹੋਇਆ ਹੈ। ਦਿਨ ਪਰ ਦਿਨ ਕੋਈ ਨਾ ਕੋਈ ਨੌਜਵਾਨ ਰੱਬ ਨੂੰ ਪਿਆਰਾ ਹੋ ਰਿਹਾ ਹੈ, ਜੋ ਕਿ ਸਾਡੇ ਆਪਣੇ ਪਰਿਵਾਰ, ਇੱਕ ਸਮਾਜ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਹੈ। ਔਰ ਚਿੱਟਾ ਜਿਹੜਾ ਹੈ ਦਿਨ ਪਰ ਦਿਨ ਸਾਡੇ ਘਰਾਂ ਦੇ ਜਿਹੜਾ ਕਿ ਬਹੁਤ ਤਾਦਾਦ ਗਿਣਤੀ 'ਚ ਸਵਾਰ ਹੁੰਦਾ ਜਾ ਰਿਹਾ ਹੈ, ਜੋ ਕਿ ਇੱਕ ਨਰਕ ਹੈ, ਇੱਕ ਕਲੰਕ ਹੈ। ਸੋ ਅੱਜ ਅਸੀਂ ਸਾਡੇ ਕੋਲੇ ਵੀਡੀਓ ਆਈਆਂ ਨੇ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲੇ ਮੋਬਾਈਲ ਵਿੱਚ ਪ੍ਰੋਪਰ ਰਿਕਾਰਡਿੰਗਾਂ ਨੇ, ਵੀਡੀਓ ਨੇ ਕਿ ਕਿਸ ਤਰ੍ਹਾਂ ਨਸ਼ੇ ਦੇ ਸੌਦਾਗਰ ਆ ਕੇ ਨਸ਼ਾ ਵੰਡ ਰਹੇ ਨੇ, ਸ਼ਰੇਆਮ ਪੈਸੇ ਲੈ ਰਹੇ ਨੇ, ਥੱਦੀਆਂ ਦਾ ਥੱਦੀਆਂ ਲਿੱਤੀਆਂ ਦਿੱਤੀਆਂ ਜਾ ਰਹੀਆਂ ਨੇ, ਨਸ਼ਾ ਵੰਡਿਆ ਜਾ ਰਿਹਾ ਹੈ, ਨੌਜਵਾਨਾਂ ਦੀ ਜ਼ਿੰਦਗੀ ਗਰਕ ਕੀਤੀ ਜਾ ਰਹੀ ਹੈ। ਸੋ ਅੱਜ ਅਸੀਂ ਮਾਨਯੋਗ ਚੌਂਕੀ ਇੰਚਾਰਜ ਬੱਸ ਸਟੈਂਡ ਸਾਹਿਬ ਕੋਲੇ ਬੇਨਤੀ ਲੈ ਕੇ ਆਏ ਹਾਂ ਕਿ ਇਸ ਚੀਜ਼ ਨੂੰ ਕੀ ਤੁਸੀਂ ਇਹਦੇ ਤੇ ਕਾਰਵਾਈ ਕਰਦੇ ਹੋ ਜਾਂ ਕਿਸ ਤਰ੍ਹਾਂ ਨੂੰ ਠੱਲ ਪਾਈ ਜਾ ਸਕਦੀ ਹੈ। ਇਸ ਤੋਂ ਬਾਅਦ 'ਚ ਅਸੀਂ ਮਾਨਯੋਗ ਆਪਣੇ 5 ਨੰਬਰ ਡਿਵੀਜ਼ਨ SHO ਸਾਹਿਬ ਕੋਲੇ ਵੀ ਜਾਵਾਂਗੇ ਥਾਣੇ, ਉਹਨਾਂ ਨੂੰ ਵੀ ਬੇਨਤੀ ਔਰ ਆਹ ਆਪਣੀ ਅਰਜ਼ੀ ਲੈ ਕੇ ਜਾਵਾਂਗੇ ਕਿ ਇਹ ਜਿਹੜਾ ਨਸ਼ੇ ਦੇ ਸੌਦਾਗਰ ਅੱਜ ਸਿਰ ਤੇ ਚੜ੍ਹ ਕੇ ਸਵਾਰ ਹੋਏ ਨੇ, ਜ਼ਿੰਦਗੀਆਂ ਬਰਬਾਦ ਕਰ ਰਹੇ ਹੈ, ਇਸ ਤੇ ਤੁਹਾਡੀ ਕੀ ਕਾਰਵਾਈ ਹੈ? ਸੋ ਮੈਂ ਦਾਸ ਗੁਰਮੀਤ ਸਿੰਘ ਸਿੱਧੂ, ਵਾਰਡ ਨੰਬਰ 52, ਆਪ ਸਭ ਦਾ ਸਮਾਜਿਕ ਸੇਵਾਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ 52, ਚੌਂਕੀ ਬੱਸ ਸਟੈਂਡ। ਸੋ ਮਾਨਯੋਗ ਸਾਡੇ ਅਧਿਕਾਰੀ ਸਾਹਿਬਾਨ ਖੜੇ ਆ, ਹਮੇਸ਼ਾ ਤਨੋਂ ਮਨੋਂ ਸਾਡੇ ਨਾਲ ਖੜੇ ਨੇ, ਮੈਂ ਧੰਨਵਾਦ ਕਰਦਾ। ਸੋ ਇਹਨਾਂ ਵੱਲੋਂ ਸਾਨੂੰ ਇੱਕ ਹੁਕਮ ਆਇਆ ਕਿ ਜਿਹੜਾ ਵੀ ਚਿੱਟੇ ਵਾਲਾ ਕਿਸੇ ਵੀ ਹਾਲਾਤ ਵਿੱਚ ਤੁਹਾਨੂੰ ਮਿਲਦਾ ਹੈ, ਕੋਈ ਵੇਚਦਾ ਜਾਂ ਲੈਣ ਵਾਲਾ, ਤੁਸੀਂ ਚਾਹੇ ਇੱਟਾਂ ਮਾਰੋ, ਪੱਥਰ ਮਾਰੋ, ਅਸੀਂ ਤਨੋਂ ਮਨੋਂ ਤੁਹਾਡੇ ਨਾਲ ਆ, ਅਸੀਂ ਆਪੇ ਕਾਰਵਾਈ ਆਪਣੇ ਹਿਸਾਬ ਨਾਲ ਦੇਖ ਲਾਂਗੇ। ਸੋ ਪ੍ਰਸ਼ਾਸਨ ਦਾ ਵੈਸੇ ਤਾਂ ਸਾਡੇ ਨਾਲ ਸਹਿਯੋਗ ਮਿਲ ਰਿਹਾ ਹੈ, ਪਰ ਜੋ ਇਹਨਾਂ ਵੱਲੋਂ ਹੁਕਮ ਜਾਰੀ ਹੋਇਆ ਹੈ, ਤੁਸੀਂ ਦੇਖ ਰਹੇ ਹੋ ਚੌਂਕੀ ਬੱਸ ਸਟੈਂਡ ਖੜੇ ਆ ਬਾਈ ਜੀ, ਮਾੜਾ ਚੌਂਕੀ ਬੱਸ ਸਟੈਂਡ ਖੜੇ ਆ, ਸਾਡੇ ਮੁਲਾਜ਼ਮ ਸਾਹਿਬਾਨ ਖੜੇ ਨੇ। ਸੋ ਇੱਧਰ ਇੰਚਾਰਜ ਸਾਹਿਬ ਕੋਲੇ ਵੀ ਦਰਖਾਸਤ ਲੈ ਕੇ ਆਏ ਸੀ। ਇੱਧਰ ਦੇਖੋ ਜੀ, ਮਾਨਯੋਗ ਇੰਚਾਰਜ ਸਾਹਿਬ ਕੋਲੇ ਅਸੀਂ ਬੇਨਤੀ ਲੈ ਕੇ ਆਏ ਆ। ਸੋ ਇਹਨਾਂ ਵੱਲੋਂ ਇਹੀ ਹੁਕਮ ਆਇਆ ਕਿ ਇਹਨਾਂ ਦੀਆਂ ਕਾਰਵਾਈਆਂ ਚੱਲ ਰਹੀਆਂ, ਪਰ ਜਿੱਥੇ ਵੀ ਪਬਲਿਕ ਨੂੰ ਕੋਈ ਵੀ ਐਸੇ ਕਰਿੰਦਾ ਨਜ਼ਰ ਆਂਦਾ ਹੈ, ਸੋ ਤੁਸੀਂ ਆਪਣਾ ਜਿਹੜਾ ਵੀ ਸ਼ੱਕੀ ਹਾਲਾਤ ਵਿੱਚ ਜਾਂ ਜਿਸ ਕੋਲੇ ਵੀ ਤੁਹਾਨੂੰ ਲੱਗਦਾ ਹੈ ਕਿ ਇਹ ਚਿੱਟਾ ਵੇਚ ਰਿਹਾ ਜਾਂ ਪੈਸੇ ਦੇ ਰਿਹਾ, ਪੈਸੇ ਦੇ ਕੇ ਚਿੱਟਾ ਲੈ ਰਿਹਾ ਹੈ, ਜ਼ਿੰਦਗੀਆਂ ਬਰਬਾਦ ਕਰ ਰਿਹਾ ਹੈ, ਸੋ ਤੁਸੀਂ ਉਹਨਾਂ ਤੇ ਆਪਣੀ ਕਾਰਵਾਈ ਇੱਟਾਂ, ਪੱਥਰ, ਰੋੜੇ ਚਲਾਓ, ਉਹ ਜਿਸ ਤਰ੍ਹਾਂ ਹੀ ਉਹਨਾਂ ਨੂੰ ਕਰਕੇ ਤੁਸੀਂ ਸਾਡੇ ਹਵਾਲੇ ਕਰੋ। ਸੋ ਮੈਂ ਇਹਨਾਂ ਦੇ ਹੀ ਬਿਆਨਾਂ ਦੇ ਆਧਾਰ ਤੇ ਪਬਲਿਕ ਦੇ ਸਾਥ ਸਹਿਯੋਗ ਦੀ ਅਪੀਲ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਕੁਝ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਵਾਰਡ ਨੰਬਰ 52, ਇਲਾਕਾ ਮਨਜੀਤ ਨਗਰ। ਸੋ ਆ ਸੰਗਤ ਨੇ ਹੁਕਮ ਲਾ ਕੇ ਬੁਲਾਇਆ ਹੈ। ਆ ਇੱਕ ਸਾਡਾ ਵੀਰ ਆਇਆ ਸੀਗਾ, ਕੁਝ ਚਿੱਟੇ ਦੀ ਡਿਮਾਂਡ ਕਰ ਰਿਹਾ ਸੀ ਵੀ ਕਿੱਥੇ ਹੈ ਵੀਰ, ਕਿੱਥੇ, ਮੈਂ ਸਮਾਨ ਲੈਣਾ ਪਾਣਾ। ਹੁਣ ਇਹ ਜਿਹੜਾ ਸਮਾਨ ਲੈਣਾ ਹੈ, ਅੱਜ ਇਹ ਖੁਦ ਗਲਤੀ ਮੰਨ ਰਹੇ ਆ। ਸੋ ਦੋਸਤੋ, ਮੈਂ ਚਿੱਟਾ ਵੇਚਣ ਵਾਲਿਆਂ ਨੂੰ ਇੱਕ ਗੱਲ ਕਹਿ ਰਿਹਾ ਵਾਂ ਕਿ ਕੜਕੀ ਲੱਗ ਚੁੱਕੀ ਹੈ। ਹੁਣ ਜਿਹੜਾ ਵੀ ਚੂਹਾ, ਜਿਹੜਾ ਕੋਈ ਚੂਹੇ ਤੌਰ ਤੇ ਆਊਗਾ ਚਿੱਟਾ ਲੈਣ ਜਾਂ ਵੇਚਣ ਜਾਂ ਕਿਸੇ ਵੀ ਤਰ੍ਹਾਂ, ਉਹ ਹੁਣ ਫਸ ਜਾਊਗਾ। ਹੁਣ ਆਹ ਇੱਕ ਸਾਡਾ ਵੀਰ ਅੱਜ ਹੁਣ ਗਲਤੀ ਮਹਿਸੂਸ ਕਰ ਰਿਹਾ ਹੈ। ਗੱਲ ਮੇਰੇ ਕਹਿਣ ਦੀ ਨਹੀਂ, ਪਬਲਿਕ ਖੜੀ ਹੈ ਸਾਰੀ। ਹਾਂਜੀ, ਕੀ ਕਹਿ ਰਹੇ ਜੀ ਬਾਈ ਜੀ, ਕੀ ਕਹਿ ਰਹੇ ਸੀ ਇਹ?
ਸਾਰਾ ਇਹ ਮੰਗਣ ਵਾਸਤੇ, ਚਿੱਟਾ ਮੰਗਣ ਵਾਸਤੇ ਕਹਿੰਦਾ ਸ਼ੇਰੂ ਕਿੱਥੇ ਆ ਜੀ?
ਹਾਂਜੀ ਜੀ।
ਵੀਰੇ, ਅਸੀਂ ਬਾਹਰ ਗਲੀ ਦੇ ਖੜੇ ਸੀ ਜੀ, ਆਂਦੇ ਸਾਨੂੰ ਕਹਿੰਦਾ ਜੀ ਸ਼ੇਰੂ ਕਿੱਥੇ ਹੈ? ਮੈਂ ਕੀ ਲੈਣਾ? ਕਹਿੰਦੇ ਅਸੀਂ ਸਮਾਨ ਲੈਣਾ। ਇਸ ਬੰਦੇ ਨੂੰ ਅਸੀਂ ਮਾਰਿਆ ਨਹੀਂ, ਕੁੱਟਿਆ ਨਹੀਂ, ਮੁਲਾਜ਼ਮਾਂ ਨੂੰ ਫੋਨ ਕੀਤਾ, ਮੁਲਾਜ਼ਮ ਮਾਰਿਆ ਤੇ ਇਸ ਕਰਕੇ ਇਹਨੂੰ ਬੱਸ ਸਟੈਂਡ ਚੌਂਕੀ 'ਚ ਦਿੱਤਾ ਜਾਊਗਾ।
ਸੋ ਇਹਦੀ ਕੋਈ ਕੁੱਟ ਕਟਾਪਾ ਕੋਈ ਇਹਨੂੰ ਕਿਸੇ ਨੇ ਹੱਥ ਨਹੀਂ ਲਾਇਆ ਹੈ। ਸਿਰਫ ਅਸੀਂ ਇਹਨੂੰ
ਬਾਬਾ ਜੀ, ਗਲਤੀ
ਆਪਣੇ ਨਾਲ ਲੈ ਕੇ ਖੜੇ ਹਾਂ ਔਰ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਹੈ, ਪੁਲਿਸ ਅਧਿਕਾਰੀਆਂ ਨੂੰ। ਹੁਣੇ ਪੁਲਿਸ ਆਏਗੀ, ਉਹ ਇਹ ਤੋਂ ਪੁੱਛਗਿੱਛ ਕਰੇਗੀ ਜਾਂ ਜਿਨ੍ਹਾਂ ਤੋਂ ਇਹ ਲੈਣ ਆਇਆ ਸੀ ਜਾਂ ਜੋ ਵੀ ਇਹਦਾ ਮਨਸੂਬਾ ਸੀਗਾ।
ਬਾਪੂ ਜੀ, ਗਲਤੀ ਗਲਤੀ ਮੰਨਦਾ ਜੀ, ਅੱਜ ਤੋਂ ਬਾਅਦ ਇਸ ਬਾਪੂ ਜੀ, ਬਾਪੂ ਜੀ, ਅੱਜ ਤੋਂ ਬਾਅਦ ਨਹੀਂ ਆਉਂਦਾ ਜੀ, ਹੱਥ ਜੋੜ ਕੇ ਬੇਨਤੀ ਕਰਦਾ।
ਸੋ ਵੀਰੇ, ਗਲਤੀ ਦੀ ਕਿਹੜੀ ਗੱਲ ਹੈ ਯਾਰ, ਘਰਾਂ ਦੇ ਘਰ ਬਰਬਾਦ ਹੋ ਰਹੇ ਯਾਰ। ਉਹ ਗੱਲ ਤੁਹਾਡੀ ਨਹੀਂ ਵੀਰੇ, ਅਸੀਂ ਹਜੇ ਹੋਰ ਵੀ ਬੜੇ ਡਿੱਕਣੇ ਆ।
ਠੀਕ ਆ, ਤੁਸੀਂ ਸਾਡੇ ਘਰ ਪਰਿਵਾਰ
ਹਾਂ, ਇਹ ਕਈ ਇੱਥੇ ਬਹੁਤ ਬੈਠਾ ਹਾਂ, ਜਿਹੜਾ ਇਸ ਗਲੀ 'ਚ ਗੰਦ ਪਿਆ ਹੋਇਆ ਨਾ ਜਾਂ ਕੋਈ ਪਾਊਗਾ, ਸਾਡੇ ਪਰਿਵਾਰਾਂ ਨਾਲ ਖਿਲਵਾੜ ਕਰੂਗਾ, ਬੱਚਿਆਂ ਦੀ ਜ਼ਿੰਦਗੀ ਨਾਲ, ਤਾਂ ਉਹਨਾਂ ਨਾਲ ਇਹੀ ਹਸ਼ਰ ਹੋਊਗਾ।
ਇੱਥੇ ਗਲੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਬਾਪੂ ਜੀ, ਗਲਤੀ ਹੋ ਗਈ।
ਠੀਕ ਹੈ ਨਹੀਂ ਯਾਰ, ਅਸੀਂ ਤੈਨੂੰ ਮਾਰਿਆ ਨਹੀਂ ਨਾ, ਨਹੀਂ ਨਾ ਮਾਰਿਆ ਤੈਨੂੰ, ਚੁੱਪ ਕਰਕੇ ਖੜਾ ਰਹਿ।